ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਸਾ ਸਿੰਘ ਮਾਛੀਵਾੜਾ, ਕਿਸਾਨ ਆਗੂ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਤੁਸੀਂ ਵੀਰ ਜੀ ਇਹ ਦੇਖ ਸਕਦੇ ਹੋ, ਇੱਕ ਟਰੱਕ ਜਾ ਰਿਹਾ ਇਸ ਟਾਈਮ ਫਿਰੋਜ਼ਪੁਰ ਤੋਂ ਜੀਰਾ ਰੋਡ ਨੂੰ, ਕਿ ਇਹ ਟਰੱਕ ਦੇ ਉੱਪਰ ਕੁਝ ਲੋਹੇ ਦਾ ਸਮਾਨ ਲੱਦਿਆ ਹੋਇਆ ਤੇ ਪਿੱਛੇ ਕਮ ਸੇ ਕਮ ਜਿਹੜੇ ਗਾਡਰ ਆ ਪੰਜ ਤੋਂ ਸੱਤ, ਸੱਤ ਤੋਂ ਦਸ ਫੁੱਟ ਜਿਹੜੇ ਪਿੱਛੇ ਨੂੰ ਵਧੇ ਹੋਏ ਆ, ਤਿੰਨ ਚਾਰ ਗਾਡਰ, ਤੇ ਉੱਪਰ ਲਾਲ ਕੱਪੜਾ ਟੰਗਿਆ। ਦੇਖੋ ਕਿੱਡੀ ਅਣਗਹਿਲੀ ਆ। ਬਾਅਦ ਦੇ ਵਿੱਚ ਲੋਕ ਕਹਿੰਦੇ ਨੇ ਕਿ ਸਾਨੂੰ ਸਾਡੇ ਤੇ ਐਨ ਸਾਡੇ ਤੇ ਮਤਲਬ ਕਿ ਜਿਹੜਾ ਕਿ ਪ੍ਰਸ਼ਾਸਨ ਧੱਕਾ ਕਰਦਾ, ਟ੍ਰੈਫਿਕ ਪੁਲਿਸ ਧੱਕਾ ਕਰਦੀ ਹੈ। ਧੱਕਾ ਨਾ ਕਰੇ ਤੇ ਹੋਰ ਕੀ ਕਰੇ?
ਹੋਰ ਦਸ ਮਿੰਟਾਂ ਨੂੰ ਹਨੇਰਾ ਹੋ ਜਾਣਾ ਤੇ ਇਹਦੀ ਲਾਈਟ ਵੀ ਨਹੀਂ ਦਿਸਦੀ।
ਤੁਸੀਂ ਹੋਰ ਦੱਸੋ। ਹੋਰ ਦਸ ਮਿੰਟ ਨੂੰ ਮੇਰਾ ਦੋਸਤ ਬੋਲ ਰਿਹਾ ਵੀ ਹਨੇਰਾ ਹੋ ਜਾਣਾ ਆ, ਪਿੱਛੇ ਲਾਈਟ ਵੀ ਨਹੀਂ ਜਾਗ ਰਹੀ ਤੇ ਕਿੱਡਾ ਵੱਡਾ ਨੁਕਸਾਨ ਹੋਏਗਾ। ਤੁਸੀਂ ਆ ਦੇਖ ਸਕਦੇ ਹੋ, ਘੱਟ ਤੋਂ ਘੱਟ ਦਸ ਫੁੱਟ ਜਿਹੜਾ ਟਰੱਕ ਤੋਂ ਬਾਹਰ ਇਹਨੇ ਅਹ, ਕੱਢਿਆ ਹੋਇਆ ਆ, ਮਤਲਬ ਕਿ ਗਾਡਰ।
ਲਾਈਟਾਂ
ਇੱਕ ਥੋੜੇ ਜਿਹੇ ਕਿਰਾਏ ਪਿੱਛੇ, ਇੱਕ ਲਾਲਚ ਪਿੱਛੇ ਜ਼ਿੰਦਗੀ ਨਾਲ ਇਹ ਬੰਦਾ ਖੇਡ ਰਿਹਾ ਆ। ਦੇਖੋ, ਜੇ ਕਿਸੇ ਦਾ ਨੁਕਸਾਨ ਹੁੰਦਾ ਹੈ, ਗੱਡੀਆਂ 'ਚ ਪਰਿਵਾਰਾਂ ਦੇ ਪਰਿਵਾਰ ਹੁੰਦੇ ਨੇ, ਬੰਦਾ ਕਿੱਦਾਂ ਭਰਪਾਈ ਕਰ ਸਕੇਗਾ ਜੇ ਕਿਸੇ ਦੇ ਪਰਿਵਾਰ ਦਾ ਨੁਕਸਾਨ ਹੈ ਜਾਂ ਕਿਸੇ ਦਾ ਬੱਚਾ ਇਸ ਇਹਦੀ ਛੋਟੀ ਜਿਹੀ ਅਣਗਹਿਲੀ ਕਰਕੇ, ਬਹੁਤ ਵੱਡੀ ਅਣਗਹਿਲੀ ਕਵਾਂਗਾ, ਅਣਗਹਿਲੀ ਕਾਰਨ। ਮੇਰਾ ਵੀਰ ਬੋਲਣਾ ਚਾਹੁੰਦਾ, ਬੋਲੋ ਵੀਰ ਜੀ।
ਵੀ ਮੈਂ ਨਾ ਵੀ ਲਾਈਟਾਂ ਡਾਲੇ ਦਾ ਕਰਕੇ ਲਾਈਟਾਂ ਨਹੀਂ ਦਿਖ ਰਹੀਆਂ ਇਹਦੀਆਂ, ਨਾ ਲਾਈਟਾਂ ਦਿਖ ਰਹੀਆਂ, ਨਾ ਇਹਦਾ ਨੰਬਰ ਪਲੇਟ ਦੇਖਦਾ ਆ। ਹੋਰ ਦਸਾਂ ਮਿੰਟਾਂ ਨੂੰ ਹਨੇਰਾ ਹੋ ਜਾਣਾ, ਬਾਅਦ ਚ ਇਹਨੇ ਦਿਸਣਾ ਹੀ ਨਹੀਂ।
ਇਹ ਤੁਹਾਡੇ ਕਹਿਣ ਮੁਤਾਬਕ ਕਿ ਆਪਾਂ ਇਹਨੂੰ ਅੱਗੇ ਜਾ ਕੇ ਰੋਕ ਕੇ ਕਹਿ ਸਕੀਏ, ਇੱਕ ਮੈਸੇਜ ਲਾ ਸਕੀਏ। ਵੀਡੀਓ ਬਣਾਉਣ ਦਾ ਮਕਸਦ ਇਹ ਆ ਭਰਾ ਮੇਰਿਓ ਕਿ ਇਹੋ ਜਿਹਾ ਮੈਸੇਜ ਆਮ ਹੀ ਪਬਲਿਕ 'ਚ ਆਪਾਂ ਨੂੰ ਦੇਣੇ ਚਾਹੀਦੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋ ਸਕੇ। ਇੰਨੀਆਂ ਕੁ ਗੱਲਾਂ ਕਹਿੰਦਾ ਤੁਹਾਡੇ ਤੇ ਆਗਿਆ ਲੈਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।